University ਕਿਤੇ ਨਹੀਂ ਜਾਊਗੀ, ਕਿਤੇ ਵੀ ਨਹੀਂ ਜਾਊਗੀ।
ਨਹੀਂ ਜਾਊ।
ਅੱਜ ਮੈਂ ਤੁਹਾਡੇ ਕੈਮਰੇ ਤੇ ਔਨ ਕੈਮਰਾ ਇੱਕ ਗੱਲ ਕਹਿ ਰਿਹਾ, University ਕਿਤੇ ਵੀ ਨਹੀਂ ਜਾਊਗੀ। ਸੈਂਟਰ ਚਾਹੇ ਮੂਧੀ ਹੋ ਕੇ ਪੈ ਜਾਵੇ, ਫੇਰ ਵੀ University ਕਿਤੇ ਨਹੀਂ ਜਾਊਗੀ। ਭਗਵੰਤ ਮਾਨ ਚਾਹੇ ਉਹਨਾਂ ਦੀ ਗੋਦੀ 'ਚ ਜਾ ਕੇ ਬਹਿ ਜਾਵੇ, ਜੋ ਬਹਿ ਚੁੱਕਿਆ ਹੈ। ਕੇਜਰੀਵਾਲ ਚਾਹੇ ਆਪਣਾ ਪੂਰਾ ਜ਼ੋਰ ਲਾ ਲੇ। ਲੈਂਡ ਪੂਲਿੰਗ 'ਚ ਕੀ ਹੋਇਆ? ਜ਼ਮੀਨਾਂ ਖੋਹ ਲੀਆਂ?
ਨਹੀਂ।
ਉਹ ਕਹਿੰਦੇ ਸੀਗੇ ਜ਼ਮੀਨਾਂ ਸਾਡੀ ਜ਼ਮੀਨਾਂ 'ਚ, ਬਾਬੇ ਨੂੰ ਪੁੱਛਿਆ ਕਿਸੇ ਨੂੰ, ਕਹਿੰਦੇ ਸਾਡੀ ਜ਼ਮੀਨਾਂ ਦੇ ਵਿੱਚ ਆ ਕੇ ਇੱਕ ਪੈਰ ਧਰ ਕੇ ਦਿਖਾ ਦੇ, ਕਹਿੰਦੇ ਪੋਸਟਮਾਰਟਮ ਨਹੀਂ ਹੋ ਪਾਣਾ। ਇਹ ਸਾਡਾ ਪੰਜਾਬ ਹੈ ਭਾਈ, ਜੇ ਸਾਨੂੰ ਤੁਸੀਂ ਮਾਰੋਗੇ ਅਸੀਂ ਤਾਂ ਮਰਨ ਮਰਾਉਣ ਵਾਲੀਆਂ ਗੱਲਾਂ ਕਰਾਂਗੇ। ਫਿਰ ਤੁਸੀਂ ਸਾਨੂੰ ਕਹਿੰਦੇ ਹੋ ਤਾਂ ਅੱਤਵਾਦੀ ਨੇ। ਜਦੋਂ ਸਾਡੇ ਤੇ ਤੁਸੀਂ ਅੱਤ ਦਾ ਤਸ਼ੱਦਦ ਕਰੋਗੇ, ਫਿਰ ਤਾਂ ਅਸੀਂ ਅੱਤਵਾਦੀ ਬਣਨ ਨੂੰ ਫਿਰ ਤਾਂ ਤੁਹਾਨੂੰ ਮਜਬੂਰ ਹੋਣਾ ਪੈਣਾ। ਤੁਸੀਂ ਸਾਡੇ ਘਰਾਂ ਦੇ ਆ ਕੇ ਵਿੱਚ ਸਾਡੇ 'ਚ ਗਲਾਵੇਂ ਫੜੋਗੇ। ਹੁਣ ਤਾਂ ਸਾਡੇ ਘਰਾਂ 'ਚ ਚੋਰ ਆ ਕੇ ਬੈਠੇ ਨੇ, ਹੁਣ ਨਹੀਂ ਰੋਕਾਂਗੇ ਕਦੋਂ ਰੋਕਾਂਗੇ?
ਤੁਹਾਨੂੰ ਇਹ ਲੱਗਦਾ ਹੈ ਕਿ ਇਸ ਵਕਤ ਜਿਵੇਂ ਪੰਜਾਬ University ਦੇ ਹਾਲਾਤ ਚੱਲ ਰਹੇ ਨੇ ਤੇ ਉਸ ਤਰੀਕੇ ਦੇ ਨਾਲ ਗੱਲ ਨਹੀਂ ਹੋ ਪਾ ਰਹੀ?
ਹੋਊਗੀ, 10 ਦਿਨਾਂ ਦੇ ਵਿੱਚ ਕਣਕਾਂ ਬੀਜ ਹੋ ਜਾਣੀਆਂ ਨੇ, ਫਿਕਰ ਨਾ ਕਰੋ। 10 ਦਿਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਕਿਸਾਨ ਲੀਡਰ ਨੇ ਪੰਜਾਬ ਦੇ ਵਿੱਚ, ਇਹ ਸਭ ਇਕੱਲਾ ਮੁੱਦਾ ਵਿਦਿਆਰਥੀਆਂ ਦਾ ਨਹੀਂ ਰਹਿ ਗਿਆ ਨਾ।
ਹੁਣ ਤਾਂ ਮੁੱਦਾ ਹੱਕ ਦਾ ਆ ਗਿਆ।
ਹੁਣ ਤਾਂ ਮੁੱਦਾ ਤੁਹਾਡੀ ਹੋਂਦ ਦਾ ਆ ਗਿਆ। ਹੁਣ ਤਾਂ ਮੁੱਦਾ ਇਹ ਹੋ ਗਿਆ ਕਿ ਇੱਕ ਪਾਸੇ ਜਨੇਊ ਉਤਾਰ ਕੇ ਖਾ ਰਹੇ ਨੇ, ਇੱਕ ਪਾਸੇ ਇਹ ਕਹਿ ਰਹੇ ਨੇ ਕਿ ਭਾਈ ਅਸੀਂ ਲੜਾਂਗੇ, ਮਰਾਂਗੇ, ਅੜਾਂਗੇ। ਉਹ ਮੁੱਦਾ ਆ। ਕਿਸਾਨੀ ਅੰਦੋਲਨ ਦੇ ਵਿੱਚ ਮੁੱਦਾ ਕਾਹਦਾ ਸੀਗਾ? ਹੋਂਦ ਦਾ ਸੀਗਾ। ਪੰਜਾਬ ਕੱਲ੍ਹ ਨੂੰ ਇਹਨਾਂ ਨੇ ਪੰਜਾਬ University ਸੈਂਟਰਲਾਈਜ਼ ਕਰਤੀ ਮੰਨ ਲਓ, ਜੋ ਇਹਨਾਂ ਨੋਟੀਫਿਕੇਸ਼ਨ ਦੇਤਾ ਜੀ, ਅਸੀਂ ਮੰਨ ਕੇ ਚੁੱਪ-ਚਾਪ ਘਰੇ ਬਹਿ ਕੇ ਠੀਕ ਹੈ, ਇਹਨਾਂ ਨੇ ਕੱਲ੍ਹ ਨੂੰ chandigarh ਲੈ ਲੈਣਾ। ਫਿਰ ਅਸੀਂ ਦੱਸਦੇ ਹਾਂ ਕਿ 1947 ਦੇ ਵਿੱਚ ਸਿੱਧੀ ਵੰਡ ਹੋਈ ਸੀਗੀ। ਸਾਡੇ ਪਾਕਿਸਤਾਨ ਹਜੇ ਵੀ ਦੇਖਦੇ ਹਾਂ ਆਪਾਂ, ਲਾਹੌਰ ਜਾ ਕੇ ਉਹ ਆਪਣੀ ਹਵੇਲੀਆਂ ਦੇਖਦੇ ਹਾਂ। ਅਸੀਂ ਵੀ ਕਿਹਾ ਕਰਾਂਗੇ ਜੀ ਇਹ ਸਾਡੀ University ਸੀ। ਉਹਨਾਂ ਨੇ ਸਾਡੇ ਵਾਲਿਆਂ ਨੇ ਪੁੱਛਿਆ ਕਰਨਾ, ਜਿੱਦਾਂ ਅਸੀਂ ਵੱਡੇ ਲੀਡਰ ਨੂੰ ਸਵਾਲ ਪੁੱਛਦੇ ਆ ਨਾ ਕਿ ਇਹਨਾਂ ਨੇ ਕੁਛ ਨਹੀਂ ਕੀਤਾ, ਉਹਨਾਂ ਨੇ ਸਾਨੂੰ ਪੁੱਛਿਆ, ਉਹ ਯਾਰ ਤੁਸੀਂ ਮਰੇ ਹੋਏ ਸੀਗੇ, ਇਹ ਤੋਂ ਚੰਗਾ ਤਾਂ ਚੁੱਲੂ ਭਰ ਪਾਣੀ 'ਚ ਮਰ ਹੀ ਜਾਂਦੇ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ 40 ਮੁਕਤੇ ਛੱਡ ਕੇ ਚਲੇ ਗਏ ਸੀ ਨਾ, ਉਹ ਘਰ ਦੀਆਂ ਜਾ ਕੇ ਉਹਨਾਂ ਨੂੰ ਚੂੜੀਆਂ ਦਿੱਤੀਆਂ ਸੀਗੀਆਂ
ਛੱਡ ਗਏ, ਬਿਲਕੁਲ, ਕਿ ਤੁਸੀਂ ਚੂੜੀਆਂ ਪਾ ਲਓ, ਕਿ ਤੁਸੀਂ ਗੁਰੂ ਛੱਡਿਆ।
ਮਹਾਰਾਜ ਕਹਿੰਦੇ ਸੀ ਬੇਦਾਵਾ ਲਿਖ ਕੇ ਚੱਲ ਜਾਓ, ਉਹਨਾਂ ਨੇ ਬੇਦਾਵਾ ਲਿਖਤਾ। ਜਦੋਂ ਘਰੇ ਗਏ ਉਹ ਕਹਿੰਦੀ ਚੂੜੀਆਂ ਪਾ ਲਓ, ਇਸ ਤੋਂ ਚੰਗਾ ਤਾਂ ਮੌਤ ਲੈ ਲੈਂਦੇ ਜਾ ਕੇ। ਉਹ ਫੇਰ ਮਹਾਰਾਜ ਕੋਲ ਗਏ, ਮਹਾਰਾਜ ਦਾ ਫੇਰ ਇੰਨਾ ਵੱਡਾ ਦਿਲ, ਉਹ ਕਹਿੰਦੇ ਮਹਾਰਾਜ ਬੇਦਾਵਾ ਫਾੜ ਦਿਓ। ਠੀਕ ਹੈ ਜੀ, ਫਾੜ ਦਿੰਦੇ। ਅਣਖ ਦੀ ਮੌਤ ਨਾਲੋਂ ਭੇਡਾਂ ਵਾਂਗੂ ਜ਼ਿੰਦਗੀ ਜੀਣੀ ਇੱਕ ਮਰਦ ਵਾਸਤੇ ਬਹੁਤ ਔਖੀ ਹੈ। ਮਰਦ ਕਦੇ ਵੀ ਆਪਣੀ ਜ਼ਬਾਨ ਦਾ ਸੌਦਾ ਨਹੀਂ ਕਰੂਗਾ। ਪੰਜਾਬ ਦੇ ਨੌਜਵਾਨ ਮਰਦਾਂ ਦੇ ਨੌਜਵਾਨ ਨੇ, ਮਰਦਾਂ ਦੇ ਜਾਏ ਨੇ। ਪੰਜਾਬ ਦੀਆਂ ਮਾਤਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮਾਤਾ ਗੁਜਰੀ ਤੋਂ ਸਿੱਖਿਆ ਲੈ ਕੇ ਆਪਣੇ ਬੱਚਿਆਂ ਨੂੰ ਇਤਿਹਾਸ ਦੱਸਦੀਆਂ ਨੇ। ਉਸ ਇਤਿਹਾਸ ਨੂੰ ਤੁਸੀਂ ਕਿਹੜੇ ਪਾਸੇ ਖਤਮ ਕਰੋਗੇ ਸਾਹਿਬ?